ਬੋਲੇ ਸੋ ਨਿਹਾਲ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮੇਨ ਚੌਕ ਸਾਹਨੇਵਾਲ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਸਜਾਏ ਗਏ ਨਗਰ ਕੀਰਤਨ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਥਾਵਾਂ ਤੇ ਸੰਗਤਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਵਿਸ਼ਾਲ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦਾ ਉਚਾਰਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਸੰਗਤਾਂ ਦੁਆਰਾ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਲਗਾ ਕੇ ਨਗਰ ਕੀਰਤਨ ਨਾਲ ਚੱਲ ਰਹੀਆਂ ਸੰਗਤਾਂ ਨੂੰ ਸ਼ਰਧਾ ਭਾਵਨਾ ਨਾਲ ਲੰਗਰ ਛਕਾ ਕੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਬੀਬੀਆਂ ਦੇ ਵੱਲੋਂ ਨਗਰ ਕੀਰਤਨ ਦੇ ਅੱਗਿਓਂ ਅੱਗਿਓਂ ਝਾੜੂ ਲਗਾ ਕੇ ਸਫਾਈ ਦੀ ਸੇਵਾ ਕੀਤੀ ਗਈ ਅਤੇ ਨੌਜਵਾਨਾਂ ਦੇ ਵੱਲੋਂ ਪਾਣੀ ਦਾ ਛਿੜਕਾਅ ਵੀ ਕੀਤਾ ਗਿਆ। ਵੱਖ-ਵੱਖ ਥਾਵਾਂ ਤੇ ਸੰਗਤਾਂ ਦੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁੰਦਰ ਮਾਲਾ ਸਾਹਿਬ ਅਤੇ ਪੰਜ ਪਿਆਰਿਆਂ ਨੂੰ ਸਰੋਪਾ ਸਾਹਿਬ ਭੇਟ ਕੀਤੇ ਗਏ। ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਦੀਪ ਸਿੰਘ ਕੋਲ ਅਤੇ ਸਮੂਹ ਮੈਂਬਰਾਂ ਦੇ ਵੱਲੋਂ ਵੱਖ-ਵੱਖ ਨਾਮਵਰ ਸ਼ਖਸੀਅਤਾਂ ਨੂੰ ਸਰੋਪਾ ਸਾਹਿਬ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਹੋਈ ਗੱਲਬਾਤ ਤਾਂ ਅੱਗੇ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਛੇ ਸੌ ਉਣੰਜਵਾਂ ਗੁਰਪੁਰਬ ਆ, ਸਾਡੇ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਜੋਸ਼ ਖਰੋਸ਼ ਨਾਲ ਮਨਾਇਆ ਜਾ ਰਿਹਾ।
ਸੁਣਦੇ ਜਾ ਰਹੇ ਨੇ ਸੰਤ ਗੰਗਾ ਰਾਮ ਜੀ ਗੁਰਦਾਸ ਦਾ ਤੇ ਜੁੱਤੀ ਬਣਾਈ ਹੈ। ਸੇਵਾ ਬਣਾਉਣ ਤੋਂ ਬਾਅਦ ਇਹ ਰਵਿਦਾਸ ਮਹਾਰਾਜ ਨੂੰ
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਲੰਗਰ ਦੀਆਂ ਸੇਵਾ, ਜਲੇਬੀਆਂ ਦੇ ਲੰਗਰ, ਲੱਡੂ ਦਾ ਲੰਗਰ, ਪ੍ਰਸ਼ਾਦੇ, ਹਰੇਕ ਤਰ੍ਹਾਂ ਦੇ ਦੁੱਧ ਦੇ ਲੰਗਰ, ਹਰੇਕ ਤਰ੍ਹਾਂ ਦਾ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ।
ਗੁਰੂ ਸਾਰੇ ਸ਼ਾਮੀ ਨੂੰ ਸੰਡੇ ਉਹ ਆਪਣੇ ਨੂੰ ਦੇਤਾ ਜਾਂ ਕੋਈ ਆਮ ਵਿਅਕਤੀ ਹੈ। ਉਹ ਸਿੰਘ ਕਹਿੰਦੇ ਨੇ
ਅਨੰਦਪੁਰੀ ਸੰਗਤ ਵੱਲੋਂ ਵੀ, ਆਪਣੇ ਰਵਿਦਾਸ ਪ੍ਰਬੰਧਕ ਕਮੇਟੀ ਅਨੰਦਪੁਰ ਵੱਲੋਂ ਵੀ ਨਗਰ ਕੀਰਤਨ ਦਾ ਬੜਾ ਬਹੁਤ ਜੋਸ਼ ਖਰੋਸ਼ ਦਾ ਸਵਾਗਤ ਕੀਤਾ ਗਿਆ ਅਤੇ ਸਾਰਿਆਂ ਨੂੰ, ਪੰਜ ਪਿਆਰਿਆਂ ਨੂੰ ਅਤੇ ਸਾਰੀ ਸੰਗਤ ਨੂੰ ਸਰੋਪਿਆਂ ਨਾਲ ਸਨਮਾਨਿਤ ਕੀਤਾ ਗਿਆ ਅਤੇ ਸਾਰਿਆਂ ਨੂੰ ਹੀ ਲੰਗਰ, ਪ੍ਰਸ਼ਾਦੇ, ਜਲੇਬੀਆਂ, ਦੁੱਧ ਦਾ ਸਾਰੇ ਪ੍ਰਸ਼ਾਦਾ ਤੇ ਵੰਡੇ ਗਏ ਤੇ ਸਾਰਿਆਂ ਹੀ ਬੜੇ ਖੁਸ਼ੀ ਦਾ ਮਾਹੌਲ ਆ।
ਜਿਹੜਾ ਥੋੜਾ ਇਹ ਬੰਦ ਨਵੇਂ ਬਾਜ਼ਾਰ ਹੈ। ਚੰਗੀ ਤਰ੍ਹਾਂ ਚਮਕਾਵੇ ਨੂੰ
ਸਾ- ਸਾਰੇ ਅਨੰਦਪੁਰ ਚ ਬੜਾ ਦੋਹਾਂ ਨੇ ਇੱਕ ਇੱਕ ਹੋ ਕੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਮਨਾਇਆ ਅਤੇ ਬੜੀ ਖੁਸ਼ੀਆਂ ਮਨਾ ਰਹੇ।
ਜਿਹੜੇ ਛੋਟੇ ਦੇ ਸਾਹਮਣੇ ਸਾਨੂੰ ਹੁੰਦਾ ਹੈ।
ਧੰਨਵਾਦ।
ਬੇਅੰਤ ਲੰਗਰ ਲਾਇਆ ਗਿਆ ਸੰਗਤਾਂ ਵੱਲੋਂ।
ਮੈਨੂੰ ਲੱਗਦਾ ਸੰਗਤ ਬਹੁਤ ਜ਼ਿਆਦਾ ਲੰਗਰ ਲੱਗ ਗਏ ਨੇ, ਹਰੇਕ ਥਾਂ ਤੇ ਲੰਗਰ ਲੱਗੇ ਨੇ। ਸੰਗਤਾਂ 'ਚ ਬੜਾ ਜੋਸ਼ ਆ, ਬੜੇ ਖੁਸ਼ ਨੇ ਸੰਗਤ, ਸਾਰੀ ਸੰਗਤਾਂ, ਕਿਉਂਕਿ ਸਾਰੇ ਸੰਗਤਾਂ ਪ੍ਰਬੰਧਕ ਕਮੇਟੀ ਸਾਰੇ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਧੰਨਵਾਦ ਕੀਤਾ ਜਾਂਦਾ।
ਸਾਰੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ। ਜਿਹੜੇ ਅੱਜ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾ ਪਾਈ ਔਰ
ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਧੰਨਵਾਦ।
ਸਾਡੇ ਜੱਥੇ ਦਾ ਵੀ ਮਾਣ ਕੀਤਾ ਅਸੀਂ ਸਾਹਨੇਵਾਲ ਪੀਡੀਓ ਸਾਹਿਬ ਸਰਦਾਰ ਗੁਰਜੀਤ ਸਿੰਘ ਦੀ ਰਹਿਨੁਮਾਈ ਹੇਠ ਮਨਾ ਰਹੇ ਹਾਂ ਤੇ ਬਹੁਤ ਵਧੀਆ ਸੰਗਤ ਨੇ ਸਾਥ ਦਿੱਤਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ।
ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਸੰਗਤਾਂ ਵੱਲੋਂ ਜੀ?
ਬਹੁਤ ਵਧੀਆ ਸਾ- ਸਵਾਗਤ ਕੀਤਾ ਜਾਂਦਾ ਹਰ ਜਗ੍ਹਾ ਤੇ, ਮਤਲਬ ਚੰਗਾ, ਮਤਲਬ ਚਾਹ ਪਾਣੀ ਦਾ, ਖੀਰ ਦਾ ਤੇ ਮਤਲਬ ਬਿਸਕੁਟਾਂ ਦਾ ਵਧੀਆ ਮਤਲਬ ਕੀਤਾ ਜਾਂਦਾ।
ਕੀ ਪ੍ਰੋਗਰਾਮ ਹੈ ਜੀ ਇੱਕ ਤਰੀਕ ਦਾ?
ਇੱਕ ਤਰੀਕ ਨੂੰ ਜੀ ਆਪਣਾ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ 'ਚ ਮਤਲਬ ਅਸੀਂ ਉੱਥੇ ਲੱਗਾ ਅ, ਕੀਰਤਨ ਕਰਾਵਾਂਗੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਅ, ਮਤਲਬ ਚਾਰ ਵਜੇ ਤੱਕ।
ਕਿਹੜੇ ਮਹਾਂਪੁਰਸ਼ ਆਉਣਗੇ ਜੀ?
ਹਾਂਜੀ।
ਕਿਹੜੇ ਮਹਾਂਪੁਰਸ਼ ਆ ਰਹੇ ਜੀ?
ਉਹਦੇ ਵਿੱਚ ਆ ਬਾਬਾ ਬੇਅੰਤ ਸਿੰਘ ਜੀ ਅਹ, ਟਿੱਬੀ ਸਾਹਿਬ ਵਾਲੇ ਤੇ ਸਰਦਾਰ ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਮਤਲਬ ਗੁਰਦੁਆਰਾ ਸਾਹਿਬ ਤੇ ਬਾਕੀ ਬੀਬੀਆਂ ਦਾ ਸੁਖਮਨੀ ਸਾਹਿਬ ਦਾ ਜੱਥਾ ਉਹ ਕੀਰਤਨ ਕਰੇ।
ਸਾਡੇ ਵੀਰ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।